ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਨੂੰ ਰੋਟਰੀ ਕਲੱਬ ਫਰੀਦਕੋਟ ਨੇ 25 ਵ੍ਹੀਲ ਚੇਅਰ ਦਿੱਤੀਆਂ। ਇਸ ਮੌਕੇ ਤੇ ਬਬੁਸ਼ ਦੇ ਬੀਸੀ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ ਅਤੇ ਕਲੱਬ ਵੱਲੋਂ ਕੀਤੇ ਜਾ ਰਹੇ ਕੰਮਾਂ ਦੀ ਪ੍ਰਸ਼ੰਸਾ ਕੀਤੀ ਹੈ ਅਤੇ ਕਲੱਬ ਦੇ ਮੈਂਬਰਾਂ ਨੂੰ ਸਨਮਾਨਿਤ ਵੀ ਕੀਤਾ ਹੈ। ਦੇਖਦੇ ਹਾਂ ਪੂਰੀ ਖਬਰ।
ਚੰਗਾ ਤੇ ਮਰੀਜ਼ਾਂ ਦੇ ਹਿੱਤ ਦਾ ਕੰਮ ਹੈ। 25 ਜਿਹੜੀਆਂ ਵੀਲ ਚੇਅਰਾਂ ਦਿੱਤੀਆਂ ਅੱਜ, ਜਿਹੜੀਆਂ ਬੈਟਰੀ ਆਪਰੇਟਿਡ ਹੈ, ਇਹ ਇੱਕ ਬਹੁਤ ਰਿਲੀਫ ਦੇਗੀ ਸਾਡੇ ਜਿਹੜੇ ਜ਼ਰੂਰਤਮੰਦ ਮਰੀਜ਼ ਹੈ। ਤੇ ਰੋਟਰੀ ਕਲੱਬ ਤੇ ਚਾਵਲਾ ਜੀ ਬਹੁਤ, ਉਹਦੇ ਪ੍ਰਧਾਨ, ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ ਸਾਡੇ ਹਸਪੀਟਲ ਐਡਮਿਨਿਸਟ੍ਰੇਸ਼ਨ ਦੇ ਵੱਲੋਂ। ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਇੱਕ ਬਹੁਤ ਹੀ ਧਰਮ ਦਾ ਤੇ ਜਿਹੜਾ ਇਹਨਾਂ ਨੇ ਚੈਰੀਟੇਬਲ ਕੰਮ ਕੀਤਾ ਹੈ ਔਰ ਕਰਦੇ ਰਹਿੰਦੇ ਆ ਸਾਡੇ ਹਸਪੀਟਲ ਤੇ ਯੂਨੀਵਰਸਿਟੀ ਵਾਸਤੇ। ਪਹਿਲੇ ਕੈਂਸਰ ਵੈਨ ਵੀ ਦਿੱਤੀ ਸੀ। ਤੋ ਇਹ ਬਹੁਤ ਹੀ ਵਧੀਆ ਕੰਮ ਕਰ ਰਹੇ ਹੈ। ਇਹ ਜਿਹੜੀ ਬ੍ਰਾਂਚ ਹੈ ਰੋਟਰੀ ਕਲੱਬ ਦੀ ਫਰੀਦਕੋਟ 'ਚ, ਇਹ ਐਪਰੀਸ਼ੀਏਸ਼ਨ ਦੇ ਕਾਬਿਲ ਹੈ ਤੇ ਅਸੀਂ ਉਹਨਾਂ ਨੂੰ ਆਨਰ ਵੀ ਕੀਤਾ ਤੇ ਅੱਜ ਉਹਨਾਂ ਨੂੰ ਸਰਟੀਫਿਕੇਟ ਵੀ ਦਿੱਤਾ ਹੈ ਯੂਨੀਵਰਸਿਟੀ ਦੇ ਵੱਲੋਂ। ਤੇ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਵੀ ਰੋਟਰੀ ਕਲੱਬ ਤੇ ਉਹਦੇ ਮੈਂਬਰਸ ਸਾਰੇ ਹਸਪੀਟਲ ਦੇ ਨਾਲ ਰਲ ਕੇ ਕੰਮ ਕਰਨਗੇ।
ਕੋਟ ਵੱਲੋਂ ਅਰਵਿੰਦ ਛਾਵੜਾ ਜੀ ਸਾਡੇ ਪ੍ਰੈਜ਼ੀਡੈਂਟ, ਸੈਕਟਰੀ ਮਨਪ੍ਰੀਤ ਸਿੰਘ ਬਰਾੜ ਤੇ ਸਾਰੀ ਟੀਮ ਰੋਟਰੀ ਕਲੱਬ ਦੀ ਇੱਥੇ ਮੌਜੂਦ ਹੈ। GGS Medical College and Hospital ਨੂੰ ਅੱਜ ਅਸੀਂ 20 ਦੇ ਕਰੀਬ ਜਿਹੜੀਆਂ ਹੈਗੀਆਂ ਵੀਲ ਚੇਅਰਜ਼ ਡੋਨੇਟ ਕੀਤੀਆਂ ਨੇ। ਫਰੀਦਕੋਟ ਦੇ ਵਿੱਚ ਜਿਹੜਾ ਮੈਡੀਕਲ ਕਾਲਜ ਹੈ, ਇਹਦੇ ਵਿੱਚ ਬਹੁਤ ਦੂਰੋਂ ਦੂਰੋਂ ਜ਼ਰੂਰਤਮੰਦ ਮਰੀਜ਼ ਆਉਂਦੇ ਨੇ ਔਰ ਵੀਲ ਚੇਅਰ ਦੀ ਕਈ ਵਾਰੀ ਪ੍ਰੋਬਲਮ ਹੁੰਦੀ ਹੈ। ਸੋ ਉਸ ਨੂੰ ਸੋਲਵ ਕਰਨ ਲਈ ਰੋਟਰੀ ਨੇ ਇੱਕ ਮੀਟਿੰਗ ਕੀਤੀ ਔਰ ਅਸੀਂ ਇਹ ਵੀਲ ਚੇਅਰਜ਼ ਡੋਨੇਟ ਕੀਤੀਆਂ ਨੇ। ਸੋ ਮੈਂ ਸਮਾਜ ਨੂੰ ਅਪੀਲ ਕਰੂੰਗਾ, ਕਈ ਵਾਰੀ ਵੀਲ ਚੇਅਰਜ਼ ਲੈ ਜਾਂਦੇ ਨੇ ਤੇ ਲੇਕਿਨ ਵਾਪਸ ਟਾਈਮ ਸਿਰ ਨਹੀਂ ਕਰਦੇ, ਉਹ ਵੀ ਪ੍ਰੋਬਲਮ ਹੁੰਦੀ ਹੈ। ਸੋ ਇਸ ਤਰ੍ਹਾਂ ਰੋਟਰੀ ਜਿਹੜੀ ਹੈ 24 ਆਰ ਮਨੁੱਖਤਾ ਤੇ ਮਾਨਵਤਾ ਦੇ ਭਲਾਈ ਦੇ ਕਾਰਜ ਕਰਦੀ ਆ ਰਹੀ ਹੈ। ਪਹਿਲਾਂ ਵੀ ਅਸੀਂ cancer detection van GGS Medical College and Hospital ਨੂੰ ਡੋਨੇਟ ਕੀਤੀ ਸੀ, ਜੋ ਕਿ ਸਾਡੇ ਇਲਾਕੇ ਲਈ, punjab, ਹਰਿਆਣਾ ਤੇ ਰਾਜਸਥਾਨ ਲਈ ਇੱਕ ਵਰਦਾਨ ਹੈ। ਸੋ ਮੈਂ ਅਪੀਲ ਕਰੂੰਗਾ ਸਮਾਜ ਨੂੰ ਵੀ ਆਪਣੀ ਨੇਕ ਕਮਾਈ ਵਿੱਚੋਂ ਕੁਝ ਨਾ ਕੁਝ ਜਿਹੜਾ ਦਾਨ ਹੈ, ਉਹ ਦੇ ਕੇ ਜ਼ਰੂਰਤਮੰਦ ਲੋਕਾਂ ਤੱਕ ਦਿੱਤਾ ਜਾਵੇ ਤਾਂ ਕਿ ਉਹਨਾਂ ਦੀ ਜਿਹੜੀ ਜ਼ਰੂਰਤ ਹੈ ਉਸ ਦੀ ਪੂਰਤੀ ਕੀਤੀ ਜਾਵੇ। ਸ਼ੁਕਰੀਆ ਜੀ।
ਮੈਡੀਕਲ ਕਾਲਜ 'ਚ 25 ਵੀਲਚੇਅਰਾਂ ਡੋਨੇਟ ਕੀਤੀਆਂ ਹਨ ਤੇ ਸਾਡੇ ਕੋਲ ਟੋਟਲ 50 ਆਈਆਂ ਸੀ। ਪੰਜ ਸਿਵਲ ਹਸਪਤਾਲ ਨੂੰ ਵੀ ਦਿੱਤੀਆਂ ਤੇ ਹੋਰ ਨੀਡੀ ਪਰਸਨਾਂ ਨੂੰ ਵੀ ਦਿੱਤੀਆਂ ਹਨ। ਤੇ ਬਾਕੀ ਸਾਡੀ ਕੈਂਸਰ ਵੈਨ ਲਗਾਤਾਰ ਚੱਲ ਰਹੀ ਹੈ, ਜੋ ਮੈਡੀਕਲ ਦੇ ਨਾਲ ਸਹਾਇਤਾ ਦੇ ਨਾਲ ਚੱਲ ਰਹੀ ਹੈ। ਬਾਕੀ ਅਸੀਂ ਬਲੱਡ ਡੋਨੇਸ਼ਨ ਕੈਂਪ ਵੀ ਮੈਡੀਕਲ ਦੇ ਵਿੱਚ ਪੰਜ ਛੇ ਲਾਏ ਹਨ ਤੇ ਬਾਕੀ ਅਸੀਂ ਰੋਟਰੀ ਵੱਲੋਂ ਪਲਸ ਪੋਲੀਓ ਤੇ ਹੋਰ ਜਿਹੜੀ ਮੁਹਿੰਮ ਹੁੰਦੀ ਹੈਗੀ ਹੈ, ਉਹਦੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ ਤੇ ਅਸੀਂ ਆਸ ਕਰਦੇ ਮੁਫਤਾ ਦੀ ਸੇਵਾ ਲਈ ਸਾਨੂੰ ਮਦਦ ਮਿਲਦੀ ਰਹੇ।
ਸਾਦਿਕ ਤੋਂ ਜਸਵਿੰਦਰ ਵਰਮਾ ਦੀ ਰਿਪੋਰਟ।